ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰ? ਕਬੂਤਰ ਕਬੂਤਰ ਸੈੱਟ ਆ ਵੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਬਾਬਿਓ, ਇੱਕ ਹੋਰ ਬੈਡ ਨਿਊਜ਼। ਬਾਰਾਂ ਵਾਲੀ ਤਾਂ ਆਪਾਂ ਆਪ ਕੈਂਸਲ ਕੀਤੀ ਸੀ ਬਾਜੀ, ਚੱਲ ਤੇਰਾਂ ਵਾਲੀ ਸ਼ਾਇਦ ਹੈਗੀ ਆ ਆਪਣੀ, ਚੌਦਾਂ ਵਾਲੀ ਬਾਜੀ ਵੀ ਕੈਂਸਲ ਕਰਤੀ ਬਈ। ਮਤਲਬ ਜਿਨ੍ਹਾਂ ਨੇ ਕਰਾਉਣੀ ਸੀ ਕਲੱਬ ਵਾਲਿਆਂ ਨੇ ਹਨਾ, ਪਿੰਡ ਵਾਲਿਆਂ ਨੇ, ਕਹਿੰਦੇ ਵੀ ਮੌਸਮ ਖਰਾਬ ਹੈ, ਚੌਦਾਂ ਵਾਲੀ ਬਾਜੀ ਕੈਂਸਲ ਹੈ। ਅੱਜ ਗੇੜੇ ਬਣਦੇ ਸੀ ਕਬੂਤਰੀ ਦੇ ਵਾਹਵਾ, ਜੇ ਮੈਂ ਛੱਡੀ ਨਹੀਂ, ਮੈਨੂੰ ਸੁਖਜਿੰਦਰ ਨੇ ਫੋਨ ਲਾਤਾ ਤੜਕੋ ਤੜਕੀ। ਕੀ ਯਾਰ, ਖੇਡ ਜੀ ਆ ਨਾ, ਸਾਰੀ ਖਿੱਲਰ ਜਾਂਦੀ ਹੈ ਭੈਣ ਨੇ ਦੀ। ਸੱਜੀ ਗੁਲਾਬੀ ਕਾਂਤ ਵਾਲੀ ਕਾਲੀ ਚੀਨੀ ਸਾਰਿਆਂ ਤੋਂ ਪਹਿਲੇ ਨੰਬਰ ਤੇ ਤੈਨੂੰ ਛੱਡ ਦਈਏ। ਉਦੋਂ ਬਾਅਦ ਆ ਗਈ ਬਈ ਬਗਲ ਝਾਲਰ ਤੇ ਟੌਰੀ ਵਾਲੀ, ਇਹ ਕਬੂਤਰੀ ਵਿਹਲੀ ਸੀ ਆ। ਇੱਕ ਇਹ ਹੋ ਗਈ ਹਰੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ, ਇਹ ਵੀ ਵਿਹਲੀ ਸੀਗੀ। ਲਓ ਜੀ, ਇੱਕ ਇਹ ਛੱਡ ਦਈਏ ਖੱਬੇ ਗੁਲਾਬੀ ਟੂਸੇ ਵਾਲੀ ਕਬੂਤਰੀ ਬਈ, ਤੇ ਇੱਕ ਇਹ ਛੱਡ ਦੇ ਗੁਲਾਬੀ ਟੂਸਾ ਗੁਲਾਬੀ ਡੰਡਾ, ਇੱਕ ਇਹ ਛੱਡ ਦੇ ਗੁਲਾਬੀ ਕੱਛ ਗੁਲਾਬੀ ਕਾਂਤ, ਇੱਕ ਛੱਡ ਦਈਏ ਹਰੀ ਬਗਲ ਵਾਲਾ ਬਈ, ਜਿਹੜਾ ਪਾਸੇ ਬਹਿ ਕੇ ਆਉਂਦਾ ਕਬੂਤਰ ਆਪਣਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਅੱਜ ਵੀ ਪਾਸੇ ਹੀ ਬੈਠਣਾ। ਇਹ ਗਿਆ ਗਿਆ ਗਿਆ। ਇੱਕ ਛੱਡ ਦਈਏ ਰੱਤਾ ਬਈ ਗੁਲਾਬੀ ਬਗਲ ਦਾ, ਖੱਬੀ ਗੁਲਾਬੀ ਬਗਲ ਰੱਤਾ, ਚੱਲ ਸ਼ੇਰਾ ਤੂੰ ਵੀ। ਤੇ ਇੱਕ ਛੱਡ ਦਈਏ ਮੋਜਾ ਆਪਣਾ, ਚੱਲ ਮੋਜਾ ਤੂੰ ਵੀ ਖੇਡ ਫੁੱਲਾ। ਛੱਡ ਦਈਏ ਆਪਣੀ ਭੂਤ ਸੱਜੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ, ਚੱਲ ਖੰਡ। ਲਗਭਗ ਓਲੇ ਮਾਰਦੇ ਆਪਾਂ ਸੱਤ ਸੱਤ ਵੱਜ ਕੇ ਵੀਹ ਕੁ ਮਿੰਟ ਹੋ ਜਾਣਗੇ ਬਸ। ਤੇ ਇੱਕ ਇਹ ਛੱਡ ਦਈਏ ਬਈ ਸੱਜੇ ਗੁਲਾਬੀ ਟੂਸੀ ਵਾਲੀ ਟੀਰੀ ਕਬੂਤਰੀ, ਚੱਲ ਖੰਡ ਤੂੰ ਵੀ। ਮੇਰੇ ਹਿਸਾਬ ਨਾਲ ਤਾਂ ਯਾਰ ਬਹੁਤ ਛੱਡਤੇ ਨਾ, ਬਸ ਕਰੀਏ ਹੁਣ। ਹਰੀ ਬਗਲ ਵਾਲੀ ਵੀ ਤੇ ਉੱਡਿਆ ਫਿਰਦਾ, ਕਿਆ ਬਾਤਾਂ ਨੇ, ਹੋ ਜਾਂਦਾ ਕਮਾਲ ਕਰ ਰਿਹਾ ਇਹ ਤਾਂ ਪੱਠਾ। ਤੇ ਟੂਸੇ ਡੰਡੇ ਵਾਲੇ ਨੂੰ ਬਈ ਅੱਜ ਪਹਿਲਾ ਪਾਣੀ ਲਾ ਦਈਏ ਆਪਾਂ। ਕਬੂਤਰੀ ਸੁੱਕੀ ਬਹੁਤ ਉਡਾਈ ਹਨਾ, ਐਵੇਂ ਜ਼ੋਰ ਮਾਰੇ ਆਉਂਦੀ ਆ ਵਿਚਾਰੀ। ਤੇ ਇਹਨੂੰ ਅੱਜ ਦੇ ਕੇ ਛੱਡਦੇ ਆ ਛੇ ਐਮ ਐਲ ਪਾਣੀ ਬਈ, ਤੇ ਟੂਸੇ ਡੰਡੇ ਵਾਲੇ ਨੂੰ ਵੀ ਛੱਡ ਦਈਏ ਵੀ ਆਪਣੇ ਨੂੰ ਛੇ ਐਮ ਐਲ ਪਾਣੀ ਦੇ ਕੇ। ਚੱਲ ਖੰਡ, ਪਾਣੀ ਖਿੱਚ ਕੇ ਬਹਿ ਜੀ। ਤੇ ਖੰਡ ਵੀ ਨਹੀਂ ਸੁੱਜੀ ਸੱਜੀ ਨਾ ਬਸ ਹਨਾ, ਵਾਰੀਆਂ ਤਾਂ ਬਹੁਤ ਹੋਗਾ, ਸੁੱਜਣ ਦੇ ਚਾਂਸ ਤਾਂ ਬਹੁਤ ਘੱਟ। ਤੇ ਘੰਡ ਕਾਂਤ ਵਾਲੀ ਕਬੂਤਰੀ ਨੂੰ ਬਦਾਮ ਰੱਖ ਦਈਏ ਬਈ ਹਨਾ। ਆਇਆ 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 ਪੁੱਤ, ਆਇਆ ਆਇਆ ਆਇਆ, ਕਰ ਚੱਲ ਖਾ ਬਦਾਮ। ਸ਼ਾਇਦ ਇਹਨੂੰ ਸਾਂਭ ਗਿਆ ਰਾਤ ਹਨਾ, ਬਾਜ਼ੀਆਂ ਦੇ ਉਲਟਾ ਪੁਲਟੀ ਹੋ ਗਈ ਨਾ। ਤੇ ਗਿਣ ਲਿਓ ਬਈ ਆਪੇ ਕਿੰਨੇ ਕਬੂਤਰ ਛੱਡਿਆ ਹਨਾ, ਜੇ ਕੋਈ ਘਾਟ ਵਾਧ ਹੋ ਜਾਂਦੀ ਉਹ ਵੀ ਮੈਨੂੰ ਕਮੈਂਟ ਕਰ ਦਿਆ ਕਰੋ। ਪਰ ਮੈਂ ਤਾਂ ਵੀਡੀਓ ਇੱਕ ਦਿਨ ਲੇਟ ਆਊ, ਇਹ ਕਿਹੜਾ ਭੈਣ ਨਾਲ ਲਾਈਵ ਚੱਲੀ ਜਾਂਦਾ ਕੰਮ ਹਨਾ, ਵੀ ਮੈਨੂੰ ਤਾਂ ਪਤਾ ਨਹੀਂ ਲੱਗਦਾ, ਸਹੁੰ ਲੱਗੇ ਆਪਾਂ ਕਦੇ ਗਿਣ ਕੇ ਨਹੀਂ ਛੱਡੇ ਵੀ ਕਿੰਨੇ ਕੁੰਨੇ ਛੱਡਦੇ, ਬਸ ਆਪਾਂ ਤਾਂ ਅੰਦਾਜ਼ਾ ਜਿਹਾ ਲਾ ਲੈਂਦੇ ਵੀ ਆਹ ਵੀ ਆ ਗਿਆ, ਆਹ ਵੀ ਪੂਰਾ ਹੋ ਗਿਆ। ਤੇ ਮੌਸਮ ਦੇਣੇ ਆ ਵੀ ਕੇਰਾਂ ਤਾਂ ਠੰਡਾ ਹੀ ਆ, ਪਰ ਬਿਆਲੀ ਡਿਗਰੀ ਦੱਸੀ ਜਾਂਦੇ ਵੀ ਹੋ ਜਾਊਗਾ ਸ਼ਾਇਦ, ਦਸ ਗਿਆਰਾਂ ਵਜੇ ਨੂੰ ਮੌਸਮ ਖੁੱਲ੍ਹ ਜੇ ਤਾਂ ਵਧੀਆ, ਸੌਖਾ ਹੋ ਜੂ ਆਪਾਂ ਨੂੰ। ਤੇ ਬਾਕੀ ਕਬੂਤਰ ਪਤਾ ਨਹੀਂ ਯਾਰ ਦੀਂਦੇ ਦੂੰਦੇ ਤਾਂ ਹੈ ਨਹੀਂ ਕਿੰਨੇ, ਕਿੱਧਰ ਛੱਡੇ ਕਿੱਧਰ ਗਏ ਕੋਈ ਧੀ ਨੇ, ਨੀਵੇਂ ਫਿਰਦਾ ਤਿੰਨ ਚਾਰ ਕੁ ਬਸ ਪੰਜ ਕਬੂਤਰ ਮੈਨੂੰ ਲੱਗਦਾ। ਚਲੋ ਮੈਂ ਦੂਜਿਆਂ ਦੀ ਫਿਰ ਕਰਾਂ ਸੈਟਿੰਗ ਹਨਾ, ਜਿਹੜੇ ਕੱਲ੍ਹ ਨੂੰ ਉਡਾਉਣ ਵਾਲੇ ਆ। ਕਬੂਤਰ ਵਿਹਲੇ ਨਹੀਂ ਸੀਗੇ ਅੱਜ ਯਾਰ ਕੁਛ ਕੁ ਦੋ ਚਾਰ ਵਿੱਚੋਂ। ਆ ਜਾਓ ਬਈ, ਲੱਗੇ ਦਿਖਾਈਏ ਤੁਹਾਨੂੰ ਆਪਣੀ ਕੋਠੀ ਦੇ ਤਾਂ ਬੈਠੇ ਜਿਹੜੇ। ਤੇ ਬਾਕੀ ਕੋਠੀ ਦਾ ਕੰਮ ਵੀ ਬਸ ਲਗਭਗ ਚੱਲੀ ਜਾਂਦਾ ਹਨਾ, windows and doors fitting footing ਵਾਲਾ ਕੰਮ ਲਗਭਗ ਕਾਫੀ ਹੋ ਚੱਲਿਆ।
ਬਸ ਹੌਲੀ ਹੌਲੀ ਇਹ ਵੀ ਕੰਪਲੀਟ ਕਰ ਦਿਆਂਗੇ। ਨਾ ਯਾਰ ਬਾਬਿਓ, ਲੱਗੇ ਹੈ ਨਹੀਂ ਇੱਥੇ ਯਾਰ, ਪਤਾ ਨਹੀਂ ਕਿੱਧਰ ਟੱਪ ਟੁੱਪ ਗਿਆ ਨਾ। ਮੇਰੀ ਰਾਇ ਸੀ ਵੀ ਚੱਕ ਦਿੰਨੇ ਐਵੇਂ ਯਾਰ, ਭੈੜੇ ਜਿਹੇ ਲੱਗਦਾ ਬੈਠੇ ਕੋਠੀ ਤੇ ਕਿ ਨਹੀਂ। ਬਾਕੀ ਬਲਜੀਤ ਵੀ ਰੱਖੀ ਪਿਆ ਦੋ ਕਬੂਤਰ, ਉਹ ਵੀ ਤੁਹਾਨੂੰ ਦਿਖਾ ਦਿੰਦਾ ਮੈਂ। ਇਹ ਬਲਜੀਤ ਦੇ ਕਬੂਤਰ ਦੇਖੋ, ਹੋ ਬੈਠੇ ਸਾਹਮਣੇ, ਉਹ ਰਹੇ। ਇੱਕ ਲਗਾ ਰੱਖੀ ਪਿਆ ਤੇ ਇੱਕ ਉੱਡਰਾ ਰੱਖੀ ਪਿਆ ਉਹਦਾ ਅੰਦਰ, ਮਤਲਬ ਆਵਾਰਾ ਉਹਨਾਂ ਦੇ ਚੱਕੀ ਹੈ ਨਾ, ਫਿਰ ਉੱਤੇ ਕਣਕ ਕੁਣਕ ਖਾਣ ਉਤਰ ਜਾਂਦੇ ਆ, ਉਹ ਪਾ ਦਿੰਦਾ, ਉਹਨਾਂ ਦੇ ਘਰੇ ਬੈਠੇ ਰਹਿੰਦੇ ਆ ਆਪੇ। ਸਾਰੇ ਯਾਰ ਕਬੂਤਰਾਂ ਵਾਲੇ ਬਣੇ ਪਏ ਆ। ਬਾਕੀ ਹੁਣ ਦਿਨ ਜਿਹਾ ਹੋ ਗਿਆ ਸਾਫ, ਖੁੱਲ ਗਿਆ ਬਈ ਦਿਨ, ਹੁਣ ਕਬੂਤਰ ਜੇ ਦਿਸਣ ਲੱਗਿਆ ਸਾਰੇ। ਤੇ ਇੱਧਰ ਰੱਖੀਏ ਕਬੂਤਰਾਂ ਨੂੰ ਬਦਾਮ ਬਈ। ਪਹਿਲਾਂ ਰੱਖੀ ਆਪਾਂ ਨੇ ਗੁਲਾਬੀ ਕੰਡ ਹਰੀ ਕੰਧ ਵਾਲ ਨੂੰ, ਆਇਆ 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 ਪੁੱਤ। ਤੇ ਉਦੋਂ ਬਾਅਦ ਰੱਖੀ ਆਪਣੇ ਗੁਲਾਬੀ ਫੂੰਜੇ ਵਾਲੇ ਨੂੰ, ਆਇਆ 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 ਸ਼ੇਰਾ, ਮੈਨੂੰ ਪਤਾ ਤੂੰ ਨਹੀਂ ਸੰਗ ਮੰਨਦਾ ਬਦਾਮਾਂ ਤੇ ਦਾਣਿਆਂ ਦੀ। ਉਦੋਂ ਬਾਅਦ ਰੱਖੀ ਆਪਣੇ ਗੁਲਾਬੀ ਟੂਸੇ ਤੇ ਗੁਲਾਬੀ ਟੌਰੀ ਵਾਲੇ ਨੂੰ, ਆਇਆ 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 ਪੁੱਤ। ਉਦੋਂ ਬਾਅਦ ਰੱਖੀ ਆਪਣੇ ਹਰੇ ਟੂਸੇ ਵਾਲੇ ਨੂੰ ਮੇਰੇ ਵੀਰੋ, ਇੱਕ ਮਿੰਟ, ਆਇਆ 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 ਪੁੱਤ। ਲਓ ਜੀ, ਇਹਨੂੰ ਰੱਖ ਤੇ। ਤੇ ਹੁਣ ਕਿੰਨੇ ਰਹਿ ਗਏ? ਨਾਲ ਨਾਲ ਤਾਂ ਕੱਟੀ ਜਾਂਦੇ ਆ ਬਦਾਮ ਬਈ ਕਬੂਤਰਾਂ ਵਾਸਤੇ, ਤੇ ਨਾਲ ਨਾਲ ਹੀ ਨਿਗਾਹ ਰੱਖੀ ਜਾਂਦੇ ਆ, ਠੀਕ ਹੈ। ਤੇ ਲਗਭਗ ਦਸ ਵੱਜ ਕੇ ਪੰਦਰਾਂ ਮਿੰਟ ਹੋ ਗਏ ਤੇ ਹਲੇ ਤੱਕ ਤਾਂ ਕੋਈ ਵੀ ਕਬੂਤਰ ਨਹੀਂ ਬੈਠਾ, ਨਾ ਕੋਈ ਨਵਾਂ ਨਾ ਕੋਈ ਪੁਰਾਣਾ। ਪਰ ਆ ਬੈਠੀ ਜਾਂਦੀ ਆ ਝਾਲਰ ਵਾਲੀ, ਬੈਠੀ ਜਾਂਦੀ ਆ, ਸਾਰਿਆਂ ਤੋਂ ਪਹਿਲਾਂ ਬੈਠੂਗੀ। ਤੇ ਬਾਕੀ ਬਦਾਮ ਵੀ ਕੱਟੀ ਜਾਂਦੇ ਆ, ਨਾਲ ਦੀ ਨਾਲ ਪਾਈ ਜਾਂਦੇ ਆ। ਬਸ ਆਹ ਕੰਮ ਔਖਾ ਹੁੰਦਾ ਹਨਾ ਬਈ, ਵੀ ਮੰਨ ਕੇ ਚੱਲਣਾ ਇੱਕ ਬੰਦਾ ਅੰਦਰ ਹੋਣਾ ਚਾਹੀਦਾ, ਇੱਕ ਬੰਦਾ ਹੋਵੇ ਅੰਦਰ, ਇੱਕ ਹੋਵੇ ਬਾਹਰ, ਦੋ ਬੰਦੇ ਹੋਣ ਨਾ ਪੂਰੇ ਟ੍ਰੇਨਡ, ਫਿਰ ਨਹੀਂ ਯਾਰ ਕੋਈ ਦਿੱਕਤ ਹਨਾ। ਹੁਣ ਚੱਕਰ ਆਇਆ ਜੇ ਮੈਂ ਅੰਦਰ ਵੜ ਗਿਆ ਬਈ, ਠੀਕ ਆ, ਮੰਨ ਕੇ ਚੱਲ ਬਦਾਮ ਪਾਉਣ, ਪਾਣੀ ਚੈੱਕ ਕਰਨ, ਕੁਝ ਵੀ ਕਰਨ, ਯਾਰ ਕਬੂਤਰ ਤਾਂ ਦੇਖਣੇ ਹੀ ਪੈਂਦੇ ਹੁਣ ਅੰਦਰਲੇ ਵੀ, ਤੇ ਬਾਹਰ ਵਾਲੇ ਕਬੂਤਰਾਂ ਦੀ ਨਿਗਾਹ ਨਹੀਂ ਰਹਿਣੀ ਬਈ ਕੀ ਹੋਈ ਜਾਂਦਾ। ਜੇ ਬਾਹਰ ਬੈਠਾ ਫਿਰ ਅੰਦਰਲੇ ਕਬੂਤਰਾਂ ਨੂੰ ਕੌਣ ਸਾਂਭੂਗਾ? ਮੇਨ ਵੱਡੀ ਗੱਲ ਬਦਾਮ ਬਦੂਮ ਹੀ ਨਹੀਂ ਪਾਏ ਜਾਂਦੇ ਭਰਾਵਾ ਇੰਨੇ, ਹੁਣ ਬਦਾਮ ਕਿਸੇ ਗੱਲੋਂ ਹੀ ਕੱਟੇ ਜਾਣਗੇ, ਕਿਸੇ ਗੱਲੋਂ ਹੀ ਪਾਏ ਜਾਣਗੇ, ਠੀਕ ਹੈ ਕਿ ਨਹੀਂ? ਤੇ ਤਾਂ ਕਰਕੇ ਚਲੋ ਐਡਜਸਟ ਕਰੀ ਜਾਂਦੇ ਆ ਯਾਰ ਹਨਾ, ਬਸ ਆਹੀ ਚੱਕਰ ਹੈ। ਜੇ ਨਾ ਬਈ ਮਤਲਬ ਵੱਸੋਂ ਬਾਹਰ ਹੁੰਦੀ ਸੀ ਗੱਲ ਆਪਣੇ, ਤਾਂ ਆਪਾਂ ਕਬੂਤਰ ਜਮਾਂ ਘਟਾ ਦਿਆਂਗੇ, ਪੰਜ ਪੰਜ ਕੁ ਛੱਡਣ ਲੱਗ ਜਾਂਗੇ, ਪੰਜ ਕਬੂਤਰ ਛੱਡ ਕੇ ਤੇ ਪੰਜ ਕਬੂਤਰ ਬੰਦ ਕਰ ਲਿਆ ਕਰਾਂਗੇ। ਐ ਮੈਂ ਵੀ ਸੌਖਾ ਹੋ ਜਾਊਂਗਾ ਇੰਨੇ ਨਾਲ ਯਾਰ, ਕਿ ਨਹੀਂ? ਕੀ ਫਾਇਦਾ ਉਹ ਗੱਲ 'ਚ, ਬਾਹਲਾ ਕੋਈ ਧੱਕਾ ਥੋੜ੍ਹਾ ਹੀ ਆ ਹੁਣ ਵੀ ਜਦੋਂ ਵੀ ਇੰਨੇ ਨਹੀਂ ਸਾਂਭਦੇ, ਸਿੱਧੀ ਜੀ ਗੱਲ ਹੈ। ਰੱਤਾ ਬੈਠ ਗਿਆ ਵੀ ਆ ਕੇ ਆਪਣਾ ਰੱਤਾ ਖੱਬੀ ਗੁਲਾਬੀ ਬਗਲ ਦਸ ਵੱਜ ਕੇ ਸੋਲਾਂ ਮਿੰਟਾਂ ਤੇ। ਲਓ ਜੀ ਰੱਖ ਦਈਏ ਜਿਹੜੇ ਦੋ ਕਬੂਤਰ ਹੈਗੇ ਉਹਨਾਂ ਨੂੰ ਵੀ ਬਦਾਮ। ਇਹਨੇ ਤਾਂ ਮੈਨੂੰ ਪਤਾ ਗੰਦ ਹੀ ਮਾਰਨਾ ਹੁੰਦਾ ਚਗਲ ਨੇ ਐਡਾ ਪਿਆ ਵੀ। ਦੇਖੋ ਇੱਕ ਮਿੰਟ ਖੜ ਜਾਓ, ਭਲਾ ਕਬੂਤਰ ਵੇਖੋ ਤੁਸੀਂ, ਭੈਣ ਨਾ ਦੈਂਤ ਵਰਗਾ ਪਿਆ, ਦੇਖੋ ਖੜ ਜਾ ਲੈ, ਇਹ ਵੇਦ ਵੇਖੋ ਕਬੂਤਰ ਦਾ ਤੇ ਬਦਾਮ ਸਾਰੀ ਚਗਲ ਮਾਰੂਗਾ ਇਹ ਕਬੂਤਰ ਹੈਗੇ, ਇਹਨਾਂ ਨੂੰ ਬਦਾਮ ਰੱਖ ਦਈਏ ਬਈ। ਆਇਆ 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 ਖੰਡ। ਪਹਿਲੇ ਨੰਬਰ ਤੇ ਹਰੀ ਕਾਂਤ ਵਾਲੀ ਆਪਣੀ, ਠੀਕ ਹੈ, ਤੇ ਇੱਕ ਆਪਣਾ ਹਰੇ ਟੂਸੇ ਟਵਰੀ ਵਾਲਾ। ਆਇਆ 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 ਪੁੱਤ, ਇਹ ਤਾਂ ਖਾ ਲੈਣਗੇ ਨਾ, ਤਾਂ ਯਕੀਨ ਆ ਮੈਨੂੰ। ਲਓ ਬਾਬਿਓ, ਤੇ ਨਾਲ ਦੀ ਨਾਲ ਇਹਨਾਂ ਨੂੰ ਦਾਣੇ ਵੀ ਰੱਖ ਦਈਏ ਬਈ ਆਪਾਂ। ਇੱਕ ਮਿੰਟ, ਆਇਓ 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 ਪੁੱਤ।
ਆਇਓ ਆਇਓ ਬਈ, ਕਣਕ ਵੀ ਧੋਣ ਵਾਲੀ ਪਈ ਯਾਰ, ਭੁੱਲ ਹੀ ਗਏ ਭੈਣ ਚੋ ਯਾਰ, ਕੰਮ ਬਾਹਲੇ ਪਏ ਆ। ਕੱਲਾ ਬੰਦਾ ਕਿੱਧਰ ਕਿੱਧਰ ਪੂਰਾ ਆਵੇ ਬਈ ਹਨਾ। ਹਜੇ ਕਣਕ ਵੀ ਧੋਣੀ ਹੈ ਕਬੂਤਰਾਂ ਦੀ, ਉਹ ਵੀ ਮੁੱਕ ਗਈ। ਆਇਓ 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 ਆਇਓ। ਚਲੋ ਬਾਬੇ, ਹੁਣ ਕਰ ਘਰੇ ਚੱਲੀਏ ਰੋਟੀ ਖਾਣ। ਤੇ ਲਓ ਡੌਗੀ ਡਾਊਨ ਵੀ ਦੇਖ ਲਓ ਆਪਣਾ, ਕਈ ਕਹਿੰਦੇ ਡੌਗੀ ਡਾਊਨ ਕਿੱਥੇ, ਡੌਗੀ ਡਾਊਨ ਕਦੇ ਆ ਜਾਂਦਾ ਕਦੇ ਜਾ ਵੜਦਾ, ਇਹ ਵੀ ਬੇਵਫਾ ਹੋ ਗਿਆ। ਤੇ ਬਈ ਸਿਰਫ ਦੋ ਕਬੂਤਰ ਬੈਠੇ ਆ ਹਜੇ, ਨਹੀਂ ਤਿੰਨ ਬੈਠਾ ਵੀ, ਇੱਕ ਕੋਠੀ ਤੇ ਬੈਠਾ ਹਰੀ ਬਗਲ ਵਾਲਾ ਪਾਸੇ ਹਨਾ। ਤੇ ਇਹ ਇੱਕ ਸਾਚ ਅੰਦਰ ਕਰਤੀ, ਇੱਕ ਗੁਲਾਬੀ ਵਾਲਾ ਰੱਤਾ ਫੇਰ ਉੱਡ ਗਿਆ ਸੀ ਲਾਉਂਦੇ ਲਾਉਂਦੇ ਤੋਂ। ਤੇ ਬਾਕੀ ਕਬੂਤਰਾਂ ਨੂੰ ਬਦਾਮ ਬਦੂਮ ਪਾ ਜਾਂਦੇ, ਦਾਣੇ ਦੂਣੇ ਪਾ ਜਾਂਦੇ। ਤੇ ਦਮਣੀ ਬੈਠਾ ਨਿਗਾਹ ਤੇ ਉੱਥੇ ਕੋਈ ਚੱਕਰ ਨਹੀਂ। ਮੈਂ ਕਿਹਾ ਬਈ ਵੇਚ ਦੀ ਥੋੜਾ ਟਾਈਮ ਫਰੀ ਆ ਹਨਾ, ਰੋਟੀ ਖਾਇਆ ਮੈਂ ਯਾਰ, ਮੁੜ ਕੇ ਤੁਹਾਨੂੰ ਪਤਾ ਹੀ ਮੇਰਾ ਟਾਈਮ ਨਹੀਂ ਲੱਗਦਾ ਰੋਟੀ ਖਾਣ ਦਾ ਕਿ ਨਹੀਂ। ਚਲੋ ਬਾਬੇ ਕਰਾਂ ਰੋਟੀ ਖਾ ਲਈਏ। ਤੇ ਜਿਹੜੇ ਦੋਵੇਂ ਕਬੂਤਰ ਬੈਠੇ ਸੀ ਬਈ, ਇੱਕ ਤਾਂ ਰੱਤਾ ਆਪਣਾ ਖੱਬੀ ਗੁਲਾਬੀ ਬਗਲ ਵਾਲਾ ਹੋ ਗਿਆ, ਖੜ ਯਾਰ ਜੂਮ ਕਿਉਂ ਹੁੰਦਾ ਯਾਰ ਭੈਣ ਚ, ਚੱਲ ਕੋਈ ਨਾ। ਇੱਕ ਆਪਣੀ ਝਾਲਰ ਵਾਲੀ ਠੀਕ ਹੈ, ਇਹ ਕਰਤੇ ਅੰਦਰ। ਪਿਉਰੀ ਵਾਲੇ ਮੁੰਡੇ ਵੀ ਆਏ ਹੋਏ ਆ, ਸ਼ੋਭਦੀਪ ਬਾਹਰ ਚ ਬੈਠਾ ਹੈ, ਉਹ ਬੈਠਿਆ ਉਧਰ, ਇੱਕ ਮਿੰਟ ਜੂਮ ਮਾਰਨ ਦਿਓ। ਉਸਤਾਦ ਸਾਡਾ ਸੁਖਜਿੰਦਰ ਪਿਉਰੀ ਵਾਲਾ, ਲਾਲ ਟੀ-ਸ਼ਰਟ ਤੇ ਮੁੰਡਾ ਪਿੱਛੇ ਚੋਬਰ, ਗੋਸ਼ਾ, ਬਲਜੀਤ, ਦਮਣੀ, ਪੂਰਾ ਕੰਮ ਚੱਲੀ ਜਾਂਦਾ, ਭਖਿਆ ਪਿਆ ਹੈਗਾ। ਰੱਖ ਦੀ ਇੱਧਰ ਝਾਲਰ ਵਾਲੀ ਕਬੂਤਰ ਨੂੰ ਬਦਾਮ। ਆਇਆ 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 ਖੰਡ, ਲਓ ਖਾਣ ਦੇ ਨੂੰ ਬਦਾਮ। ਤੇ ਰੱਤੇ ਨੂੰ ਵੀ ਧਰ ਦਈਏ ਬਦਾਮ ਆਪਣੇ ਗੁਲਾਬੀ ਬਗਲ ਵਾਲੇ ਨੂੰ। ਆਇਆ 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 ਪੁੱਤ, ਦੇਖ ਲੈ ਤੂੰ ਤਾਂ ਬੱਚਾ, ਕੋਈ ਚੱਕਰ ਨਹੀਂ ਯਾਰ। ਸੁਖਜਿੰਦਰ ਨੇ ਆਹ ਬੱਚਾ ਛੱਡਣਾ ਸੀ ਤੇਰਾਂ ਨੂੰ, ਤੇ ਮੰਨ ਕੇ ਚੱਲ ਹਨਾ ਉੱਥੇ ਐਂਟਰੀ ਨਹੀਂ ਕਰਾਈ ਹੋਈ, ਤੇ ਉਹ ਕਹਿੰਦੇ ਵੀ ਬਈ ਅਸੀਂ ਇੱਕ ਤਾਂ ਛਡਾ ਸਕਦੇ ਹਾਂ ਵੱਧ ਹਨਾ, ਇੱਕ ਗੋਸ਼ੇ ਨੇ ਵੀ ਛੱਡਣਾ। ਫਿਰ ਮੇਰੀ ਐਂਟਰੀ ਹੈਗੀ ਆ, ਸੁਖਜਿੰਦਰ ਦੀ ਤੇ ਗੋਸ਼ੀ ਦੀ ਐਂਟਰੀ ਹੈ ਨਹੀਂ। ਹੁਣ ਉਹ ਕਹਿੰਦੇ ਉਹਨਾਂ ਦੋਵਾਂ 'ਚ ਇੱਕ ਕਬੂਤਰ ਛਡਾ ਲਾਂਗੇ ਧੱਕੇ ਧੁੱਕੇ ਨਾਲ ਮਸਾਂ। ਤੇ ਹੁਣ ਤਾਂ ਕਰਕੇ ਹੁਣ ਸ਼ਾਇਦ ਇਹ ਬੱਚਾ ਨਾ ਛੱਡਿਆ ਜਾਵੇ, ਬਾਕੀ ਦੇਖਦੇ ਹਾਂ ਫੋਨ ਫਾਨ ਕਰਕੇ ਗੱਲ ਬਣੀ ਤਾਂ ਉਹ ਵੀ ਤੁਹਾਨੂੰ ਦੱਸ ਦਿਆਂਗੇ। ਤੇ ਉਹ ਮੁੰਡਾ ਦਾ ਪੂਰਾ ਜ਼ੋਰ ਲੱਗਾ ਵਾ, ਉਹ ਵੇਖੋ। ਇਹ ਖੇਡਦੇ ਖੇਡਦੇ ਲੜ ਵੀ ਨਾ ਪੈਣ ਕਿਤੇ ਇੱਕ ਦੂਜੇ ਨੂੰ, ਮੈਨੂੰ ਪਤਾ ਮੁੱਕੋ ਮੁੱਕ ਵੀ ਹੋ ਸਕਦੇ ਆ। ਤੇ ਤਿੰਨ ਕਬੂਤਰ ਆ ਕੇ ਬੈਠ ਗਏ ਬਈ, ਉਹ ਨਹੀਂ ਪਤਾ ਕਿਹੜੇ ਕਿਹੜੇ ਬੈਠੇ ਆ। ਇੱਕ ਤਾਂ ਖੱਬੇ ਗੁਲਾਬੀ ਟੂਸੇ ਵਾਲੀ ਲੱਗਦੀ ਆ ਮੈਨੂੰ, ਇੱਕ ਲੱਗਦੀ ਆ ਬਈ ਗੁਲਾਬੀ ਟੂਸਾ ਗੁਲਾਬੀ ਡੰਡਾ, ਇੱਕ ਸੱਜੀ ਗੁਲਾਬੀ ਬਗਲ ਵਾਲੀ ਭੂਤ ਆ ਕੇ ਬਹਿ ਗਈ ਬਈ ਆਪਣੀ। ਠੀਕ ਹੈ, ਤਿੰਨ ਕਬੂਤਰ ਆ ਕੇ ਬੈਠ ਗਿਆ। ਟਾਈਮ ਦੇਖ ਲਓ ਇੱਕ ਮਿੰਟ, ਟਾਈਮ ਹੋ ਗਿਆ, ਖੜ ਜਾਓ ਯਾਰ ਇਹਨੂੰ ਬੰਦ ਬੰਦ ਕਿੱਥੋਂ ਹੋਊਗਾ ਜੀ ਉਸ ਹਿਸਾਬ ਨਾਲ। ਇੱਕ ਵੱਜ ਕੇ ਚੌਵੀ ਮਿੰਟਾਂ ਤੇ ਤਿੰਨ ਕਬੂਤਰ ਆ ਕੇ ਬੈਠ ਗਏ ਬਈ ਆਪਣੇ। ਤੇ ਇੱਕ ਦੋ ਤਿੰਨ ਚਾਰ ਚਾਰ ਪੰਜ ਕਬੂਤਰ ਰਹਿ ਗਏ ਆਪਣੇ। ਹੁਣ ਆ ਗਏ ਨੀਵੇਂ ਜਾਨਵਰ, ਲਗਭਗ ਸਾਰੇ ਹੀ ਨੀਵੇਂ ਫਿਰਦੇ ਹੈਗੇ। ਉਹ ਪਹਿਲਾਂ ਵਾਲੇ ਤਿੰਨੇ ਹੀ ਮੰਨ ਕੇ ਚਲੋ ਉਹ ਉੱਡ ਗਏ ਸੀ ਲਾਉਣ ਲੱਗਿਆ ਤੋਂ, ਉਹਨਾਂ ਚੋਂ ਭੂਤ ਤਾਂ ਦੂਰ ਯਾਰ ਬੈਠ ਗਈ ਆ ਕੇ, ਤੇ ਇੱਕ ਟੂਸੇ ਡੰਡੇ ਲਈ ਬੈਠੀ ਜਾਂਦੀ ਹੈ। ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਲਓ ਜੀ, ਇੱਕ ਖੱਬੇ ਵਾਲੀ ਟੂਸੇ ਵਾਲੀ ਬਹਿ ਜੇ ਬਾ ਫਿਰ ਤਾੜ ਦੇ ਸਾਰਿਆਂ ਨੂੰ, ਠੀਕ ਹੈ ਕਿ ਨਹੀਂ। ਬਾਕੀ ਉਹ ਕੁਝ ਮੁੜੇ ਜਾਂਦੇ ਆ ਪੁੱਠੇ। ਤੇ ਟੈਂਪਰੇਚਰ ਅੱਜ ਠੀਕ ਠਾਕ ਜੀ ਸੀ, ਟੈਂਪਰੇਚਰ ਤਾਂ ਅੱਜ ਉਨਤਾਲੀ ਡਿਗਰੀ ਸੀਗਾ। ਲਓ ਜੀ, ਇੱਕ ਸੱਜੇ ਗੁਲਾਬੀ ਟੂਸੇ ਵਾਲੀ ਨਵੀਂ ਕਬੂਤਰੀ ਆ ਕੇ ਬੈਠ ਗਈ ਇੱਕ ਵੱਜ ਕੇ ਚੁਤਾਲੀ ਮਿੰਟਾਂ ਤੇ, ਸੱਜੇ ਗੁਲਾਬੀ ਟੂਸੇ ਵਾਲੀ ਵੀ ਆ ਕੇ ਬੈਠ ਗਈ ਬਈ। ਓਕੇ ਹੋ ਗਈ ਰਿਪੋਰਟ, ਠੀਕ ਆ। ਬਾਕੀ ਸੰਗਤਾਂ ਫਿਰਦੀਆਂ ਬਸ ਹੌਲੀ ਹੌਲੀ ਕਰਦੀਆਂ ਸਾਰਾ ਕੁਝ। ਓਹੋ, ਇੱਧਰ ਪਿਆਗੇ ਕਬੂਤਰਾਂ ਨੂੰ ਥੋੜਾ ਥੋੜਾ ਪਾਣੀ, ਜਿਹੜੇ ਉੱਡ ਕੇ ਆਏ ਸੀਗੇ। ਪਾਣੀ ਦਾ ਨਾ ਆਪਾਂ ਪਾਣੀ ਤਾਂ ਕਿਉਂ ਪਾਉਣਾ, ਸੁੱਕੀ ਪਾ।
ਘਰੇ ਤਾਂ ਹਾਂ, ਇਹਨੂੰ ਧੋ ਲੈ, ਇਹਨੂੰ ਧੋਣੀ ਆ ਤਾਂ ਹਾਂ, ਘਰੇ ਪਾਣੀ ਚ ਪਾਵੇਂਗਾ ਤੂੰ, ਸਹੀ ਹੈ। ਆਇਓ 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 ਆਇਓ, ਬਸ ਆਇਆ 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 ਭੂਤ। ਇੱਕ ਮਿੰਟ ਫੜ ਕੇ ਚੁੰਝਾ ਲਵਾ ਦਿਆਂ ਇਹਨੂੰ ਮੈਂ ਪਾਣੀ 'ਚ ਮੈਂ। ਆਇਆ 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 ਆਇਆ। ਲਓ ਜੀ, ਕਾਲੀ ਚੀਨੀ ਵੀ ਆ ਗਈ ਬੈਠਣੇ, ਇਹ ਬੈਠ ਗਈ ਬਈ। ਸੱਜੀ ਗੁਲਾਬੀ ਕਾਂਤ ਵਾਲੀ ਕਾਲੀ ਚੀਨੀ ਆ ਕੇ ਬੈਠ ਗਈ ਤੇ ਆਹ ਕਬੂਤਰੀ ਪਹਿਲਾਂ ਬੈਠ ਕੇ ਉੱਡੀ ਹੈ ਮਾੜੀ ਜੀ। ਇਹ ਲਓ ਜੀ, ਓਕੇ ਹੋ ਗਈ ਰਿਪੋਰਟ। ਟਾਈਮ ਕਿੰਨਾ ਹੋ ਗਿਆ? ਦੋ ਵੱਜ ਕੇ ਵੀਹ ਮਿੰਟਾਂ ਤੇ ਬੈਠ ਗਈ ਬਈ ਕਾਲੀ ਚੀਨੀ ਸੱਜੀ ਗੁਲਾਬੀ ਕਾਂਤ ਵਾਲੀ। ਓਕੇ ਰਿਪੋਰਟ ਹੈ। ਕੀ ਹੋ ਗਿਆ? ਕੀ ਆਈਟਮ ਲਾਈ ਜਾਂਦੇ ਹੋ?
ਮੈਂ ਇਹਨੂੰ ਮੈਂ ਕਦੇ ਬਲੂਟੋ ਨਹੀਂ ਉੱਡੀ ਦੇ ਕਬੂਤਰ।
ਠੀਕ ਕਰਤਾ ਉਹੀ ਕੰਮ ਜਿਹੜਾ ਨਹੀਂ ਕਰਨਾ ਸੀਗਾ। ਇੱਕ ਹੋਰ ਨਵਾਂ ਕਬੂਤਰ ਨਿਕਲ ਗਿਆ। ਕਬੂਤਰੀਆਂ ਲਾਉਂਦੇ ਸੀ ਬਈ ਚੀਨੀਆਂ ਆਏਗਾ ਤੇ ਪਤਾ ਨਹੀਂ ਯਾਰ ਵੱਡੀ ਮੀ ਤਾਂ ਸ਼ਾਹ ਅੱਖਾਂ ਚੋਂ ਹੀ ਨਿਕਲਿਆ ਕੋਈ ਤੇ ਅੱਡਾ ਪਿਆ ਸੀ ਉਹਨਾਂ ਭਾਵੇਂ ਨਾਲ ਹੈਲੀਕਾਪਟਰ ਨੂੰ ਚੜਿਆ ਤਾਂ ਉਹਨੂੰ ਖੜਕਾ ਕਰਕੇ ਫਿਰਦਾ ਵਾ ਜੀ। ਕਿੱਥੇ ਘਰ ਤੇ ਆਉਂਦਾ? ਸਫੇਦ ਚਿੱਟਾ ਯਾਰ ਹਨਾ, ਹੁਣ ਐਂ ਵੀ ਨਹੀਂ ਪਤਾ ਵੀ ਹੈ ਕਿਹੜਾ। ਇੱਕ ਮਿੰਟ ਪਹਿਲਾਂ ਤਾਂ ਖੁੱਡੇ 'ਚ ਨਿਗਾਹ ਮਾਰਨ ਦਿਓ ਕਿਹੜਾ ਹੈ ਤੇ ਫਿਰ ਵੇਣੇ ਆ। ਚੱਲ ਦੇਖਦੇ ਆ, ਕੋਈ ਚੱਕਰ ਨਹੀਂ ਕੀ ਬਣ। ਹਾਂ ਕਸਤੀ ਸੀ, ਹਾਂ ਮੇਰੇ ਹਿਸਾਬ ਨਾਲ ਤਾਂ। ਲਓ ਆਪੇ ਹੋ ਜਾਂਦਾ ਆਪਣਾ ਨਵਾਂ ਕਬੂਤਰ, ਉਹ ਟੱਪ ਗਿਆ ਸਾਹਮਣੇ। ਸਫੇਦ ਚਿੱਟਾ ਸ਼ਾਹ ਦਾ ਪੱਠੇ ਹੀ ਆ ਵੀ ਵੱਡੇ ਸ਼ਾਹ ਦਾ। ਉਹ ਮੁੜਿਆ ਆਉਂਦਾ, ਮੁੜਿਆ ਆਉਂਦਾ, ਮੁੜਿਆ ਆਉਂਦਾ, ਇਹ ਆ ਮੁੜਿਆ ਆਉਂਦਾ। ਆ ਜੇ ਨਾ ਕਿਤੇ ਸਿੱਧਾ ਸਿਰਾ ਲੱਗ ਜੇ, ਕਿਉਂ ਬਾਕੀ ਇਹਨੇ ਛੋਟੇ ਹੁੰਦੇ ਨੇ ਪਾਸੇ ਇੱਕ ਦਿਨ ਪੈਰ ਵੀ ਨਹੀਂ ਲਾਇਆ ਜਮਾ, ਪੈਰਾਂ ਦਾ ਪੂਰਾ ਸੋਚਿਆ ਅੱਜ ਨਾ ਕੰਮ ਖਰਾਬ ਹੋ ਜੇ ਗੱਲਾਂ। ਆ ਗਿਆ, ਆਇਆ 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 ਆਇਆ। ਤੂੰ ਛੋਰਾ ਥੱਲੇ ਆਇਆ ਓਏ, ਥੱਲੇ ਆਇਆ ਆਇਆ ਆਇਆ। ਨਹੀਂ ਪਰਲੇ ਕੋਠੇ ਤੇ ਜਾ ਵੜਾ। ਆਇਆ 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 ਆਇਆ। ਭੜਕਾਉਂਦਾ ਕਿਉਂ ਨਹੀਂ ਤੂੰ ਹੈ? ਪਹਿਲਾਂ ਉੱਡੇ ਸੀ ਇੱਕ, ਰੱਖ ਦੇ ਰਾਜਮਾਂ ਪਾਣੀ ਇਹਨਾਂ ਨੂੰ। ਆਇਓ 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 ਆਇਓ। ਇੱਕ ਮਿੰਟ ਪਾਣੀ ਪੀ ਲੈਂਦਾ ਇਹਨਾਂ ਨੂੰ ਕਰਾਂ ਡੱਕਵਾਂ। ਬਾਹਲਾ ਨਹੀਂ ਪੀ ਜਾਂਦੀ ਆ ਤਾਂ ਯਾਰ। ਲਓ ਜੀ, ਇਧਰ ਇਹਨਾਂ ਨੂੰ ਵੀ ਪਿਆ ਦੇ ਡੱਕਵਾਂ ਪਾਣੀ। ਆਇਓ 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 ਆਇਓ। ਲਓ ਜੀ, ਥੋੜਾ ਥੋੜਾ ਪਾਣੀ ਇਹਨਾਂ ਨੂੰ ਪਿਆ ਦਗੇ। ਇੱਕ ਦੂਜੀ ਕਾਲੀ ਚੀਨੀ ਦੇ ਕੋਲ ਨੂੰ ਵੀ ਪਿਆ ਦਗੇ। ਲਓ ਜੀ, ਤੇ ਇਧਰ ਇਹ ਕਬੂਤਰਾਂ ਨੂੰ ਵੀ ਡੱਕਵਾਂ ਪਾਣੀ ਪਿਆ ਦਗੇ। ਆਇਓ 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 ਪੁੱਤ, ਆਇਓ ਆਇਓ। ਓਕੇ ਹੋ ਗਈ ਰਿਪੋਰਟ। ਲਓ ਜੀ, ਸੈਕਿੰਡ ਲਾਸਟ ਕਬੂਤਰੀ ਬੈਠ ਗਈ। ਗੁਲਾਬੀ ਕੱਛ ਗੁਲਾਬੀ ਕਾਂਤ, ਤਿੰਨ ਵੱਜ ਕੇ ਬਾਰਾਂ ਮਿੰਟਾਂ ਤੇ ਬਈ। ਓਕੇ ਰਿਪੋਰਟ, ਲਾਲ ਗਏ ਨੂੰ ਥੱਲੇ। ਲਓ ਜੀ, ਰੱਖ ਦੇ ਕਬੂਤਰਾਂ ਨੂੰ ਬਦਾਮ, ਖਿੱਚੀਆਂ ਸੀ ਪਾਣੀ। ਆਇਆ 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 ਬੇਟਾ, ਆਇਆ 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 ਪੁੱਤ, ਖਾਣ ਦੇ ਇਹਨਾਂ ਨੂੰ ਬਈ। ਲਓ ਜੀ, ਹੁਣ ਦਿਖਾਉਣੇ ਆ ਤੁਹਾਨੂੰ ਆਪਣੇ ਲਗੇ। ਵੇਖੋ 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 ਬਾਬਿਓ, ਇੱਕ ਚਿੱਟਾ ਤੇ ਇੱਕ ਹੀ ਸ਼ੋਭਦੀ ਪਿੱਛ ਤਾਂ ਓਏ। ਹਾਏ ਓਏ, ਇਹਦੇ ਤੇ ਇੱਕ ਹੀ ਰਹਿ ਗਿਆ, ਉਹ ਵੀ ਉੱਡ ਗਿਆ। ਚਲੋ ਕੋਈ ਗੱਲ ਨਹੀਂ। ਲਓ ਜੀ, ਮੈਂ ਤੁਹਾਨੂੰ ਪਿੰਡ ਦਾ ਵਿਊ ਦੇ ਦੀ ਥੋੜਾ ਜਿਹਾ, ਇਹਦਾ ਹੀ ਤਾਂ ਮੁੱਲ ਆ ਬਾਬਿਓ। ਇਹ ਹੈ ਹਮਾਰਾ ਪਿੰਡ, ਹਮਾਰਾ ਸੁੰਦਰ ਪਿੰਡ। ਉਹ ਚੰਨੂ ਪਿੰਡ ਵਾਲੀ ਫੈਕਟਰੀ ਦਿਸੀ ਜਾਂਦੀ ਹੈ ਸਾਹਮਣੇ, ਵੇਖੋ ਜ਼ੂਮ ਮਾਰਦਾ। ਇਧਰੋਂ ਬਾਦਲ ਪਿੰਡ ਬਾਹਲਾ ਨੇੜੇ ਆ ਸਾਨੂੰ, ਉਹ ਸਾਹਮਣੇ ਸਟੇਡੀਅਮ ਦਿਸੀ ਜਾਂਦਾ ਹੈ। ਬਾਦਲ ਨਾਲ ਤਾਂ ਨੇੜੇ ਤੇ ਹੀ ਬਾਹਲੀ ਆ ਬਾਕੀ ਪਿੰਡ ਨਾਲ ਸਾਡੀ। ਹਾਂ, ਕੀ ਹੋ ਗਿਆ? ਕਬੂਤਰੀ ਫਿਰਦੀ ਹੈ ਤੇ ਟੂਸੇ ਡੰਡੇ ਵਾਲੀ ਫਿਰਦੀ ਵੀ ਆਪਣੀ ਕੱਲੀ, ਕੱਚ ਕਾਂਤ ਵਾਲੀ ਬੈਠ ਗਈ ਸੀਗੀ। ਤੇ ਬਾਕੀ ਦੇਖੋ ਓਕੇ ਰਿਪੋਰਟਾਂ। ਉਹ ਬਲਜੀਤ ਫਿਰਦਾ ਸਾਹਮਣੇ, ਬਲਜੀਤ ਵੀ ਕੱਟਾ ਯਾਰ ਜਾਂਦਾ ਮੋਟਰਸਾਈਕਲ ਦਾ। ਇੱਧਰ ਮਿਸਤਰੀ ਸਾਹਿਬ ਹੋਰੇ ਕੰਮ ਕਰੀ ਜਾਂਦੇ ਸੀ, ਮੈਂ ਤੇ ਇਹਨਾਂ ਨਾਲ ਥੋੜਾ ਜਿਹਾ ਉਹ ਕਰਨ ਆਇਆ ਸੀਗਾ। ਥੱਲੇ ਇਹ ਸੀਸਾ ਸੂਸਾ ਫਿੱਟ ਕਰੀ ਜਾਂਦੇ ਸੀਗੇ। ਹੈਲੋ, ਤੇ ਮੈਂ ਕਿਹਾ ਚਲੋ ਹੋ ਜਾਂਦੀ ਕਬੂਤਰੀ, ਉਹ ਜਾ ਰਹੀ। ਚਲੋ ਮੈਂ ਆਪਾਂ ਵੀ ਥੱਲੇ ਉਤਰ ਜੀਗਾ ਬਈ। ਇੱਧਰ ਇਹ ਕਾਲੀਆਂ ਚੀਨੀਆਂ ਕਬੂਤਰਾਂ ਨੂੰ ਵੀ ਰੱਖਦੇ ਬਦਾਮ। ਗਾਲ ਨਾ ਕੱਢੋ ਜੀ। ਆਇਆ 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 ਖੰਡ। ਇੱਕ ਸੱਜੀ ਗੁਲਾਬੀ ਕੰਦ ਵਾਲੀ ਕਾਲੀ ਚੀਨੀ ਆ, ਹਰੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ। ਆਇਆ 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 ਪੁੱਤ। ਲਓ ਜੀ, ਓਕੇ ਹੋ ਗਈ ਰਿਪੋਰਟ। ਲਓ ਜੀ, ਬਾਬਾ ਮਣੀ ਰਾਮ ਜੀ ਦੀ ਸਮਾਧ ਤੇ ਆਏ ਸੀ ਮੱਥਾ ਟੇਕਣ। ਮੈਂ ਕੀ ਪਤਾ ਬਾਬਾ ਬੂਬਾ ਨਾਲ ਰੁੱਸਿਆ ਬੈਠਾ ਹੋਇਆ ਆਪਣਾ, ਮਨਾ ਚੱਲ ਗਏ ਵਿਚਾਰੇ ਨੂੰ। ਪਾਣੀ ਪੀ ਲਓ ਮੁੰਡਿਓ, ਤੇ ਚੱਲਦੇ ਆਂ ਬਾਈ ਬਸ ਘਰੇ। ਮੱਥਾ ਟੇਕ ਲਿਆ ਸਮਾਧ ਤੇ, ਮੁੰਡਿਆਂ ਦਾ ਵੀ ਮੱਥਾ ਟਿਕਾਤਾ ਨਾਲੇ ਨਾਲ ਦੀ ਨਾਲ। ਸ਼ਰਧਾ ਹੀ ਬਾਹਲੀ ਆ ਬਾਬੇ ਸਾਡੀ। ਉਹ ਦੇਖੋ ਜਾਨਵਰ ਵੀ ਫਿਰਦੇ ਆ ਸਾਹਮਣੇ, ਉਹ ਆ ਪਤਾ ਨਹੀਂ ਕੀ ਹੁੰਦਾ ਉਹ ਹੈ। ਤੇ ਉਹ ਪਿੱਛੇ ਕਬੂਤਰ, ਹਾਂ ਹਾਂ ਪਿੱਛੇ ਉਹ ਕਬੂਤਰ ਵੀ ਰੱਖੇ ਹੋਏ ਆ। ਉਹ ਦੇਖੋ ਲਗੇ ਕਬੂਤਰ ਹੈ। ਖੱਬੇ ਗੁਲਾਬੀ ਟੂਸਿਆਂ ਨੂੰ ਵੀ ਰੱਖਦੇ ਬਈ ਬਦਾਮ। ਆਇਆ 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 ਖੰਡ ਖਾਣਾ। ਓਕੇ ਹੋ ਗਈ ਰਿਪੋਰਟ। ਤੇ ਆਹ ਕਬੂਤਰ ਨੂੰ ਆਪਣੇ ਨੂੰ ਪਾਣੀ ਪਿਆ ਦਈਏ ਬਈ ਹੋਰ ਆਪਾਂ। ਲਓ ਜੀ, ਇਹਨੂੰ ਪਿਆ ਦਈਏ ਪਾਣੀ ਥੋੜਾ ਜਿਹਾ ਹੋਰ। ਆਇਆ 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 ਪੁੱਤ। ਚੱਲ ਡੱਕਵਾਂ ਹੀ ਪੀ ਲੈਂਦੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਂਜੀ ਬਾਬਿਓ, ਟਾਈਮ ਹੋ ਗਿਆ ਲਗਭਗ ਪੰਜ ਵੱਜ ਕੇ ਇਕੱਤੀ ਮਿੰਟ ਤੇ ਓਨਲੀ ਟੂਸੇ ਡੰਡੇ ਵਾਲੀ ਫਿਰਦੀ ਹੈਗੀ, ਉਹ ਵੀ ਦਿਖਾ ਦਿੰਦਾ ਤੁਹਾਨੂੰ। ਉਹ ਤੋਂ ਪਹਿਲਾਂ ਥੱਲੇ ਦੇਖ ਲਓ, ਇਹ ਹੈਗਾ ਆ ਹੈਗਾ ਟ੍ਰਿਪਲ ਡੰਡਾ ਤੇ ਨਹੀਂ ਨਹੀਂ ਆਹ ਟ੍ਰਿਪਲ ਡੰਡਾ, ਆਹ ਡਬਲ ਡੰਡਾ ਐਕਸਲ, ਠੀਕ ਹੈ। ਇਹ ਵੀ ਦੱਬੀ ਆਉਂਦਾ ਕੰਮ ਆਪਦਾ। ਆ ਆਉਂਦੀ ਬਈ ਉਹਨੇ ਕਬੂਤਰੀ ਵੀ ਨਿਗਾਹ ਚ ਆ ਗਈ ਲੈ ਆਪਣੀ। ਇਹ ਲਓ ਜੀ, ਕਰ ਲਓ ਚੈੱਕ, ਆ ਜਾਂਦੀ। ਓਕੇ ਰਿਪੋਰਟਾਂ ਸੈੱਟ ਆ, ਬਸ ਬਾਹ ਲੈਨੇ ਹਨਾ, ਬਾਹਲਾ ਡਾ ਕੀ ਕਰਨੀ। ਟਾਈਮ ਹੋ ਗਿਆ ਪੰਜ ਵੱਜ ਕੇ ਤੇ ਇਕਿਆਲੀ ਮਿੰਟ ਤੇ ਬਈ ਟੂਸੇ ਡੰਡੇ ਵਾਲੀ ਨੂੰ ਬਾਈ ਜਾਣਾ ਆਪਣੀ ਨੂੰ। ਮੈਂ ਮੁੜ ਕੇ ਖੇਤ ਵੀ ਜਾਣਾ ਅੱਗ ਲਾਉਣ ਅਸੀਂ ਕੱਲ ਵਾਂਗੂ। ਤੇ ਹੁਣ ਆ ਆ ਗਈ, ਮੈਂ ਬੋਲ ਮਾਰੀ ਜਾਣਾ, ਆਇਆ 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 ਹਾਂ। ਲਓ ਜੀ, ਤੇ ਟੂਸੇ ਡੰਡੇ ਵਾਲੀ ਵੀ ਬਾਲੀ ਬਈ। ਟਾਈਮ ਹੋ ਗਿਆ ਪੰਜ ਵੱਜ ਕੇ ਪਚਵੰਜਾ ਮਿੰਟ ਤੇ ਇਹਨੂੰ ਲਾ ਲਿਆ ਕੇ ਥੱਲੇ ਬਈ ਕਰਾਂ। ਤੇ ਆਪਣਾ ਹਰੀ ਬਗਲ ਵਾਲਾ ਪੱਠਾ ਵੀ ਹੈਗਾ ਬਈ ਘਰੇ, ਇਹ ਵੀ ਦਮਣੀ ਵਰਗਣ ਤਾੜਦਾ ਸੀ ਕੋਠੀ ਤੇ ਬਹਿ ਕੇ। ਤੇ ਟੂਸੇ ਡੰਡੇ ਨੂੰ ਮਾੜਾ ਪਾਣੀ ਪਿਆ ਦਈਏ। ਆਇਆ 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 ਪੁੱਤ, ਆਇਆ ਆਇਆ ਆਇਆ। ਬਸ ਕਿਰਾਂ ਬਹੁਤ ਇੰਨਾ। ਮੁੰਡਿਆਂ ਨੂੰ ਤੋਰਤਾ ਆਪਾਂ ਖੇਤ, ਦਮਣੀ, ਬਲਜੀਤ ਤੇ ਇੱਕ ਮਾਮੇ ਦਾ ਮੁੰਡਾ ਆਇਆ ਸੀਗਾ। ਉੱਥੇ ਮਾੜੀ ਮੋਟੀ ਚੱਲ ਫਨ ਵੀ ਚੱਲ ਰਿਹਾ, ਪਾਰਟੀ ਸਾਰਟੀ, ਕੁੱਕੜ ਕੱਕੜ ਵੱਢ ਰੱਖੇ ਹੋਣੇ ਮੇਰੇ ਹਿਸਾਬ ਨਾਲ, ਤੇ ਅੱਗ ਉੱਗ ਵੀ ਲਾਉਣੀ ਹੈ। ਤੇ ਮੈਂ ਕਿਹਾ ਵੀ ਹਨਾ ਆਪਣਾ ਤਾਂ ਲੋਟ ਹੀ ਨਹੀਂ ਆਉਂਦਾ ਵੀ, ਮੈਂ ਕਿਹਾ ਤੁਸੀਂ ਜਾ ਵੜੋ ਯਾਰ, ਤੇ ਮੈਂ ਘਰੇ ਕਬੂਤਰ ਸਾਂਭਣੇ ਜਿਹੜੇ ਉੱਡ ਕੇ ਆਏ ਹੈਗੇ। ਓ ਮਾਈ ਗੋਡ ਬਾਬਿਓ, ਉਹੀ ਕੰਮ ਹੋ ਗਿਆ ਜਿਹੜਾ ਨਹੀਂ ਹੋਣਾ ਸੀ, ਪਿੰਜਰਾ ਫਿਰ ਗਿਆ ਯਾਰ। ਆਏ ਓਏ, ਬੁਰਾ ਹਾਲ ਹੀ ਹੋ ਗਿਆ ਯਾਰ। ਇੱਕ ਮਿੰਟ ਬਈ, ਇਹਨੂੰ ਕਰਾਂ ਮੈਂ ਸੈੱਟ ਪਹਿਲਾਂ, ਹੁਣ ਆਪ ਸੈੱਟ ਹੋਵਾਂ ਫੇਰ ਕਬੂਤਰ ਸੈੱਟ ਕਰੂੰਗਾ। ਨਵਾਂ ਹੀ ਪੰਗਾ ਹੁੰਦਾ ਕੋਈ, ਅਜੇ ਇਦਾਂ ਸਾਰਾ ਦਿਨ ਸਹੀ ਚੱਲੀ ਜਾਵੇ ਨਾ, ਉਹ ਦਿਨ ਕੋਈ ਨਾ ਕੋਈ ਮਾੜਾ ਕੰਮ ਹੋਣਾ ਹੀ ਹੋਣਾ ਹੁੰਦਾ। ਚੱਲ ਕੋਈ ਨਾ, ਇਹਨੂੰ ਸਾਫ਼ ਕਰ ਲਈਏ। ਲਓ ਜੀ, ਟੂਸੀ ਡੰਡੇ ਨੂੰ ਰਾਜਮਾ ਪਾਣੀ ਧਰ ਦਈਏ। ਆਇਆ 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 ਪੁੱਤ, ਆਇਆ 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 ਆਇਆ। ਲਓ ਜੀ, ਥੋੜਾ ਹੀ ਪੀਤਾ ਪਾਣੀ ਹਨਾ। ਦੇਖੋ ਕਿੰਨਾ ਸਹਾਰਾ ਹੋਇਆ ਕਬੂਤਰੀ ਨੂੰ ਛੇ ਐਮ ਐਲ ਪਾਣੀ ਦਾ ਬਈ ਹਨਾ, ਵੀ ਛੇ ਐਮ ਐਲ ਪਾਣੀ ਦਿੱਤਾ ਸੀਗਾ ਤੇ ਬਹੁਤ ਫਰਕ ਪੈ ਗਿਆ। ਲਓ ਬਾਬਿਓ, ਲਗੇ ਤਾਂ ਕਰ ਲਏ ਬਈ ਕਾਬੂ, ਇੱਕ ਹੋਰ ਲਗਾ ਕਾਬੂ ਕਰ ਲਿਆ। ਮੰਨ ਕੇ ਚਲੋ ਇੱਕ ਤਾਂ ਆਪਣੇ ਕੋਲ ਸੀਗਾ ਹੀ ਹਨਾ, ਉਹ ਤੋਂ ਚੱਕ ਕੇ ਲਿਆ ਸੀਗਾ ਪਰ ਡਿੱਗਿਆ ਪਿਆ ਪਾਣੀ ਤੇ, ਤੇ ਦੂਜਾ ਉਹਦੇ ਨਾਲ ਦਾ ਇੱਕ ਹੋਰ ਪਾਰਟਨਰ ਸੀਗਾ ਤੇ ਉਹ ਵੀ ਚੱਕਤਾ। ਉਹ ਐਂ ਕਰਕੇ ਹਿਸਾਬ 'ਚ ਆ ਗਿਆ ਵੀ ਉਹਨੂੰ ਬੰਨ ਗਿਆ ਦੂਜੇ ਨੂੰ ਮੈਂ, ਤੇ ਉਹ ਇਹਦੇ ਕੋਲੇ ਆ ਕੇ ਬਹਿ ਗਿਆ। ਤੇ ਹੁਣ ਫੜ ਕੇ ਇਹਨਾਂ ਨੂੰ ਥੱਲੇ ਲੈ ਚੱਲਦੇ ਆਪਾਂ। ਲਓ ਜੀ, ਤੇ ਛੱਡ ਦਈਏ ਵੀ ਇਹਨਾਂ ਦੋਵਾਂ ਨੂੰ ਅੰਦਰ। ਇਹਨੂੰ ਤਾਂ ਪਤਾ ਹੀ ਅੰਦਰ ਕੀ ਹਿਸਾਬ ਕਿਤਾਬ ਹੈ, ਤੇ ਆ ਨਵੇਂ ਨੂੰ ਵੀ ਛੱਡ ਦੇਵੇ। ਚੱਲ ਬੱਚੇ। ਲਓ ਬਾਬਿਓ, ਤੇ ਇੱਧਰ ਇਹ ਦੋਵੇਂ ਕਬੂਤਰਾਂ ਨੂੰ ਦਾਣੇ ਰੱਖ, ਉਹ ਬਦਾਮ ਰੱਖ ਦਈਏ ਬਈ। ਆਇਆ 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 ਪੁੱਤ। ਪਹਿਲੇ ਨੰਬਰ ਤੇ ਆਪਣੀ ਟੂਸੇ ਡੰਡੇ ਵਾਲੀ ਕੱਚ ਕਾਂਤ ਵਾਲੇ ਨੂੰ ਵੀ ਖਾਣ ਦਗੇ ਇਹਨਾਂ ਨੂੰ ਬਈ, ਕਰਨ ਦਗੇ ਚੱਲ। ਤੇ ਉਹਨੇ ਮੈਂ ਉਹ ਲਾ ਦਿਆਂ ਆਪਣਾ ਜਿਹੜਾ ਛਤਰੀ ਦੇ ਕਬੂਤਰ ਬੰਨਿਆ ਸੀ ਨਾ, ਤੇ ਸ਼ਾਹ ਅੱਖਾਂ ਬਈ ਆਪਣਾ ਨਹੀਂ ਆਇਆ ਜਿਹੜਾ ਖੁੱਡੇ ਚੋਂ ਨਿਕਲਿਆ ਸੀਗਾ। ਚਲੋ ਕੋਈ ਨਾ, ਲੱਗਿਆ ਹੀ ਆ ਉਹ ਨਾ, ਡੱਕਿਆ ਬੜਾ ਸੀ ਦਾਣਿਆਂ ਦਾ ਉਹਦਾ, ਮਤਲਬ ਵੀ ਛਤਰੀ ਦਾ ਇੰਡਾ ਸੁੱਚਾ ਸੀ, ਕਦੇ ਪਾਸੇ ਨਹੀਂ ਬੈਠਾ ਸੀ। ਅੱਜ ਦਾਣਿਆਂ ਦਾ ਰੱਜਾ ਹੋਣ ਕਰਕੇ ਇੱਕਦਮ ਇੱਕ ਅਚਾਨਕ ਨਿਕਲ ਗਿਆ ਜਦੋਂ ਹਨਾ, ਇੱਕ ਦੋ ਦਿਨ ਬਾਹਰ ਬਹਾਇਆ ਵੀ ਨਹੀਂ ਆਪਾਂ। ਛਤਰੀ ਤੇ ਬੈਠਣ ਤਾਂ ਆਇਆ ਪਹਿਲੀ ਵਾਰੀ, ਉਹ ਐਂ ਬਹਿੰਦਾ ਬਹਿੰਦਾ ਦੋ ਤਿੰਨ ਵਾਰੀ ਟੱਪ ਗਿਆ, ਮੁੜ ਕੇ ਨਿੰਮਾਂ ਨੁੰਮਾਂ 'ਚ ਬੈਠਣ ਲੱਗ ਗਿਆ। ਹਾਂਜੀ ਮੇਰੇ ਵੀਰੋ, ਆ ਗਏ ਆ ਬਈ ਨਹਾ ਧੋ ਕੇ, ਫਰੈਸ਼ ਹੋ ਕੇ, ਰੋਟੀ ਰੋਟੀ ਖਾ ਕੇ, ਤੇ ਬਸ ਵਲੌਗ ਦੀ ਐਂਡਿੰਗ ਵੀ ਹੁਣੇ ਹੀ ਕਰਦੇ ਆ ਬਈ ਮੈਂ ਹਨਾ। ਤੇ ਆਹ ਕਬੂਤਰਾਂ ਦਾ ਦਾਣੇ ਵੀ ਪਾਤੇ ਸੀ ਇਹਨਾਂ ਨੂੰ, ਬਦਾਮ ਵੀ ਪਾਤੇ ਸੀ, ਇਹਨਾਂ ਦਾ ਕੰਮ ਕਲੀਅਰ ਹੈ ਸਾਰਾ। ਤੇ ਹਾਂ ਸੱਚ ਬਈ, ਕੱਲ ਨੂੰ ਆਪਾਂ ਹਰੇ ਘੰਟ ਵਾਲੀ ਕਬੂਤਰੀ ਬਾਈ ਛੱਡਣੀ ਆ ਆਪਣੀ, ਹਰਾ ਘੰਟ ਗੁਲਾਬੀ ਕਾਂਤ ਵਾਲੀ ਕਬੂਤਰੀ ਬਾਈ ਛੱਡਾਂਗੇ ਬਾਰਾਂ ਤਰੀਕ ਨੂੰ, ਪਿੰਡ ਝੋਰੜਾ, ਇੰਨੇ ਖੁਲ ਇੰਨੇ ਖੇੜੇ ਕੋਲੇ, ਮਲੋਟ ਕੋਲੇ ਆ ਜਿਹੜਾ ਹਨਾ। ਪਤਾ ਨਹੀਂ ਉਲਝੇ ਆ ਨਾ ਹੱਥ ਨੇ ਦਾ ਨਾ ਭੈਣ ਦਾ ਨਾ, ਹੋਰ ਹੀ ਮੈਂ ਟੱਕ ਜੇ ਮਾਰਨ ਲੱਗ ਗਿਆ ਹਨਾ, ਪਾਣੀ 'ਚ ਡਾਂਗਾ ਇਹ ਨਹੀਂ ਮਰ ਜਾਂਦਾ, ਉਹ ਹਿਸਾਬ ਕਿਤਾਬ ਹੋ ਜਾਂਦਾ ਮੇਰਾ। ਤੇ ਬਸ ਓਕੇ ਹੈ। ਤੇ ਬਾਕੀ ਸੱਚ ਬਾਜ਼ੀਆਂ ਦੀ ਵੀ ਬਾਹਲੀ ਅਦਲਾ ਬਦਲੀ ਹੋ ਗਈ। ਪਹਿਲਾਂ ਆਪਾਂ ਬਾਰਾਂ ਨੂੰ ਛੱਡਣੀ ਸੀਗੀ, ਹੁਣ ਬਾਰਾਂ ਨੂੰ ਛੱਡਾਂਗੇ, ਤੇਰਾਂ ਨੂੰ ਛੱਡਾਂਗੇ, ਤੇ ਉਦੋਂ ਬਾਅਦ ਆਪਣੀ ਚੌਦਾਂ ਵਾਲੀ ਬਾਜੀ ਕੈਂਸਲ ਹੋ ਗਈ, ਉਹ ਛੱਡਾਂਗੇ, ਉਹ ਪਤਾ ਨਹੀਂ ਕਦੋਂ ਰੱਖਣਗੇ। ਫਿਰ ਉੱਨੀ ਵਾਲੀ ਬਾਜੀ ਸਤਾਰਾਂ ਨੂੰ ਕਰਤੀ। ਐਂ ਨਾ ਥੋੜ੍ਹਾ ਜਿਹਾ ਕੰਮ ਉਲਝਿਆ ਜਿਹਾ ਪਿਆ। ਚਲੋ ਕੋਈ ਨਾ, ਸੈਟਿੰਗ ਕਰ ਲਾਂਗੇ ਹੌਲੀ ਹੌਲੀ, ਕਬੂਤਰ ਚੱਲੀ ਜਾਂਦੇ, ਕੋਈ ਦਿੱਕਤ ਨਹੀਂ, ਬਾਜ਼ੀਆਂ ਸਾਰੀਆਂ ਕੱਢ ਲਾਂਗੇ ਆਪੇ ਕਬੂਤਰਾਂ ਨਾਲ। ਤੇ ਓਕੇ ਆ ਬਈ ਹਨਾ। ਬਸ ਹੁਣ ਮੈਂ ਕਬੂਤਰੀ ਸਾਂਭਣੀ ਇੱਕ ਤਾਂ ਆਪਣੀ ਹਰੇ ਘੰਟ ਵਾਲੀ, ਤੇ ਬਸ ਕੱਲ ਨੂੰ ਵੀਡੀਓ ਲਾਵਾਂਗੇ ਹਨਾ। ਤੇ ਬਾਏ ਬਾਏ ਸਾਰੇ ਵੀਰਾਂ ਨੂੰ।